ਮਾਣਯੋਗ ਮੇਸਿਸਪੀ ਰੂਪ ਨਾਜ਼ਰ ਸਰਦਾਰ ਗੁਰਨੀਤ ਸਿੰਘ ਖੁਰਾਨਾ ਜੀ ਦੇ ਨਿਰਦੇਸ਼ ਅਨੁਸਾਰ ਜੋ ਪੰਜਾਬ ਸਰਕਾਰ ਵੱਲੋਂ ਯੋਧਨਸ਼ਾ ਵਿਰੁੱਧ ਵੀ ਜੜੀ ਗਈ ਹੈ ਉਸ ਦੇ ਚਲਦੇ ਆਂ ਕੱਲ ਅਮਨਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਹੁੰਦੀ ਖਾਲਸਾਪੁਰ ਦੇ ਸਾਹਮਣੇ ਕੀਤੀ ਗਈ ਸੀ ਜਿਸ ਦੀ ਰਵਾਈ ਐਸੇ ਤਰ੍ਹਾਂ ਪਾਰੀ ਕਰ ਰਹੀ ਸੀ ਜਦੋਂ ਗੱਡੀ ਦੀ ਚੈਕਿੰਗ ਕਰਦੇ ਸੀਗੇ ਤਾਂ ਉਸ ਦਰਾਨ ਇੱਕ ਸ਼ੱਕੀ ਗੱਡੀ ਥਾਰ ਸੀ ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ ਜਿਹਦੇ ਵਿੱਚ ਦੋ ਲੜਕੇ ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ ਤੇ ਜੋ ਜਦੋਂ ਸਾਨੂੰ ਸੈਕਟ ਹੋਇਆ ਹਸਪਤਾਲ ਦੇ ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਜਿਸ ਦੇ ਵਿੱਚੋਂ 250 ਗ੍ਰਾਮ ਜਿਹੜੀ ਆਫੀਮ ਹੈਗੀ ਹੈ ਬਰਾਮਦ ਹੋਈ ਜਿਸ ਤੇ 180 ਨੰਬਰ ਮਕਦਮਾ ਅਧੀਨ ਦਾ 18 6885 ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਥਾਣਾ ਨਗਪੁਰ ਸਾਹਿਬ ਵਿਖੇ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਸਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਪੁਚੀ ਗੇਜ ਕੀਤੀ ਗਈ ਕਿ ਕਿਥੋਂ ਇਹ ਫੀਮ ਲੈ ਕੇ ਆਇਆ ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਲਵਾਰੀ ਨਾਲ ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਉਹਨੂੰ ਪਲੇ ਦੀ ਜਿਹੜੀ ਹੈਗੀ ਸਗਰੈਟੀ ਦੁਕਾਨ ਤੇ ਜੋ ਮੁੰਡਾ ਜਿਹੜਾ ਇਸ ਮਾਲ ਲੈ ਕੇ ਆਇਆ ਤਾਂ ਇਸ ਵਾਰ ਦੀ ਜਿਹੜਾ ਅਸਤਾਨ ਦੇ ਧਿਆਨ ਵਿੱਚ ਆ ਗਿਆ ਤੇ ਮਾਣਯੋਗ ਡੀਐਸਪੀ ਡੀ ਜਤਿੰਦਰ ਚੋਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇਥੇ ਪੁਜੀ ਪ੍ਰੀਜ਼ਨ ਨੇੜੇ ਖੜਾ ਸੀਗਾ ਉੱਥੇ ਰਵਿਵਿ ਕੀਤੀ ਕਿ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕੋਰਪੀਆ ਹੈ ਉਹਦੇ ਵਿੱਚੋਂ ਵਿਕਾਸ ਜਿਹੜੇ ਸੋਨੇ ਸੀਗੇ ਇਹਨਾਂ ਤੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਪਾਂ ਨੂੰ ਅਫੀਸ ਬਰਾਮਦ ਹੋਈ ਆ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਆ ਉਹ ਚਸ ਬਰਾਮਦ ਹੋਈ ਆ